ਪੰਜਾਬ ਦੇ ਵਿੱਚ ਦਿਲ ਦਹਿਲਾਉਣ ਵਾਲੀ ਇੱਕ ਘਟਨਾ ਸਾਹਮਣੇ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਇੱਕ ਪ੍ਰਾਪਰਟੀ ਡੀਲਰ ਨੂੰ ਜਿਹੜਾ ਹੈ ਰਸਤੇ 'ਚ ਘੇਰ ਕੇ ਕੁਝ ਬਦਮਾਸ਼ਾਂ ਵੱਲੋਂ ਤਲਵਾਰਾਂ ਦੇ ਨਾਲ ਸ਼ਰੇਆਮ ਵੱਢ ਦਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਉਸ ਪ੍ਰਾਪਰਟੀ ਡੀਲਰ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਆ। ਤਾਂ ਇਹ ਜਿਹੜੀਆਂ ਇੱਕ ਰਾਹਗੀਰ ਵੱਲੋਂ ਇੱਕ ਵੀਡੀਓ ਵੀ ਜਿਹੜੀ ਉਹ ਬਣਾਈ ਗਈ, ਜਿਹਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਉਸ ਪ੍ਰਾਪਰਟੀ ਡੀਲਰ ਦੇ ਉੱਤੇ ਤਲਵਾਰਾਂ ਦੇ ਨਾਲ ਉਹ ਵਾਰ ਕੀਤੇ ਜਾਂਦੇ ਨੇ, ਤਾਂ ਇਸ ਤੇ ਥਾਂ ਹੀ ਜਿਹੜਾ ਆ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਇਸ ਸਬੰਧ ਦੇ ਵਿੱਚ ਕੀ ਕੁਝ ਕਹਿ ਰਹੇ ਨੇ ਪਰਿਵਾਰਕ ਮੈਂਬਰ, ਆਓ ਤੁਹਾਨੂੰ ਵੀ ਦੱਸਦੇ ਹਾਂ।
ਦੀਪ ਸਿੰਘ ਮੁੰਡੇ ਕਿੱਥੇ ਰਹਿੰਦੇ ਸੀਗੇ ਇਹ?
ਇੱਥੇ ਵੀ ਇੰਨੀ ਰਹਿੰਦੇ ਸੀ।
ਕੁਝ ਪਤਾ ਲੱਗਿਆ ਜੀ ਕਾਹਦੇ ਲਈ ਇਹਨਾਂ ਕੋਈ ਅਟੈਕ?
ਸਾਨੂੰ ਘਰੇ ਕੁਛ ਨਹੀਂ ਪਤਾ ਲੱਗਾ, ਅਸੀਂ ਘਰੇ ਸੀ। ਅਚਾਨਕ ਹੀ ਸਾਨੂੰ ਮਤਲਬ ਕਿ ਫੋਨ ਆਇਆ, ਜਦੋਂ ਮੁੰਡਾ ਤੇ ਕੰਮ ਫਾਰਮ ਹਾਊਸ ਤੇ ਕਰਦਾ, ਉਹਨੇ ਕਿਹਾ ਦੀਦੀ ਛੇਤੀ ਆ ਜਾਓ। ਮੈਂ ਕਿਹਾ ਕੀ ਹੋਇਆ? ਕਹਿੰਦਾ ਪਾਪਾ ਦਾ ਐਕਸੀਡੈਂਟ ਹੋ ਗਿਆ, ਪਾਪਾ ਦਾ ਐਕਸੀਡੈਂਟ ਹੋ ਗਿਆ।
ਤੇ ਪਤਾ ਲੱਗਾ ਐਕਸੀਡੈਂਟ ਕਿਸ ਚੀਜ਼ ਨਾਲ ਹੋਇਆ ਆਂਟੀ ਜੀ?
ਪਤਾ ਹੀ ਨਹੀਂ ਰਾਜੇ, ਅਸੀਂ ਸਿੱਧੇ ਇੱਥੇ ਆ ਗਏ ਹਸਪੀਟਲ, ਸਾਨੂੰ ਤਾਂ ਕੁਝ ਪਤਾ ਹੀ ਨਹੀਂ।
ਤੇ ਤੁਹਾਨੂੰ ਇੱਥੇ ਆ ਕੇ ਪਤਾ ਲੱਗਾ ਉਹਨਾਂ ਦੀ ਡੈਥ ਹੋ ਗਈ ਹੈ?
ਹਾਂ, ਸਾਨੂੰ ਹੁਣ ਇੱਥੇ ਆ ਕੇ ਗੁਰਸੇਵਕ ਨਾਮ ਦਾ ਮੁੰਡਾ ਇੱਕ ਇੱਥੇ ਫਾਰਮ ਹਾਊਸ ਤੇ ਰਹਿੰਦਾ ਸੀ ਵਿਚਾਰਾ, ਉਹਨੇ ਮੈਨੂੰ ਫੋਨ ਕਰਕੇ ਕਿਹਾ ਦੀਦੀ ਪਾਪਾ ਨਹੀਂ ਰਹੇ।
ਕੋਈ ਦੁਸ਼ਮਣੀ ਇਹਨਾਂ ਦੀ ਪੁਰਾਣੀ ਰੰਜਿਸ਼?
ਨਹੀਂ ਬੱਚੇ, ਏਦਾਂ ਦਾ ਤਾਂ ਗੁਰੂ ਦਾ ਨਾਮ ਲੈਣਾ ਸੀ।
ਤੇ ਕੀ ਆਂਟੀ ਕਹਿੰਦੇ ਇਹ ਕਹਿ ਰਹੇ ਨੇ ਕਿ ਲੋਕ ਇਹਨਾਂ ਦੇ ਮਤਲਬ ਤਲਵਾਰਾਂ ਵਗੈਰਾ ਵੱਜੀਆਂ ਤਾਂ ਡੈਥ ਹੋਈ ਹੈ।
ਮੈਂ ਤਾਂ ਪੁੱਤ ਦੇਖਿਆ ਹੀ ਨਹੀਂ, ਮੈਂ ਤਾਂ ਦੇਖਣ ਹੀ ਨਹੀਂ ਦਿੱਤਾ ਅੰਦਰ, ਮੈਨੂੰ ਚੀਜ਼ ਦੱਸੀ ਨਹੀਂ ਨਾ ਮੇਰੀ ਬੱਚੀ ਨੇ।
ਤੇ ਕਿੰਨੇ ਵਜੇ ਘਰੋਂ ਨਿਕਲੇ ਸੀ?
ਬੱਚੇ ਕੁਛ ਨਹੀਂ ਪਤਾ, ਅਸੀਂ ਇੱਧਰ ਰਹਿੰਦੇ, ਉਹ ਇੱਧਰ ਰਹਿੰਦੇ, ਲੱਗ ਰਹਿੰਦੇ।
ਤੇ ਇਹਨਾਂ ਦੇ ਪਰਿਵਾਰ 'ਚ ਹੋਰ ਕੌਣ ਕੌਣ ਆਂਟੀ?
ਉਹ ਸਾਰੇ ਬਾਹਰ ਨੇ, ਕੈਨੇਡਾ ਵੀ ਬਾਹਰੋਂ ਆਏ ਸੀ, ਕੈਨੇਡਾ ਤੋਂ ਆਏ ਸੀ।
ਕਦੋਂ ਆਏ ਸੀ ਬਾਹਰੋਂ?
ਇਹਨਾਂ ਨੂੰ ਹੋ ਗਿਆ ਕਾਫੀ ਚਿਰ।
ਅੱਛਾ,
ਮੈਂ ਐਕਚੁਅਲੀ ਨਾ ਥੋੜੇ ਦਿਨ, ਮੈਂ 2 ਸਾਲ।
ਇਹ ਇਕੱਲੇ ਰਹਿੰਦੇ ਸੀ ਘਰ?
ਨਹੀਂ ਨਹੀਂ, ਇਹਨਾਂ ਦਾ ਹੈਗਾ ਪਰਿਵਾਰ, ਸਾਰੇ ਹੈਗੇ ਆ ਰਹੇ, ਭੈਣ ਵੀ ਆ ਰਹੀ ਇੱਥੇ, ਆ ਰਹੀ ਉਹਨਾਂ।
ਕੰਮ ਕੀ ਸੀ ਇਹਨਾਂ ਦਾ?
ਹਾਂਜੀ, ਕੰਮ ਤਾਂ ਕੁਛ ਨਹੀਂ ਕਰਦੇ ਸੀ ਵੀਰ ਜੀ ਇਹ ਤਾਂ।
ਕੰਮ ਕੀ ਸੀ? ਠੀਕ ਹੈ।
ਜੱਦੀ ਜਾਇਦਾਦ ਆ।
ਹਾਂ ਵੀਰ ਜੀ,
ਜਗਦੇਵ ਸਿੰਘ ਤਲਵੰਡੀ ਦੇ ਨਾਲ ਰਹਿੰਦੇ ਹੁੰਦੇ ਸੀ ਉਹ ਪਹਿਲਾਂ। ਹਾਂਜੀ ਹਾਂਜੀ,
ਕੀ ਹੈ?
ਕੀ ਸੀਗੇ?
ਪੀਏ ਸੀ ਉਦੋਂ ਪਹਿਲਾਂ ਨਾਲ ਰਹਿੰਦੇ ਸੀ। ਉਹ ਕੈਨੇਡਾ ਤੋਂ ਆਏ ਸੀ, ਉਹ ਕੁਛ ਦੇਰ ਤੋਂ ਇੱਥੇ ਹੀ ਰਹਿ ਰਹੇ ਸੀ, ਇੱਥੇ ਰਹਿ ਰਹੇ ਸੀ ਕੁਛ ਦਿਨ।
ਅੱਛਾ, ਤੇ ਇਹ ਹੁਣ ਇੱਥੇ ਹੀ ਰਹਿੰਦੇ ਸੀ ਇਹ? ਤੇ ਹੋਇਆ ਕੀ ਸਰ?
ਇਹ ਸਰ ਪਤਾ ਕੁਛ ਨਹੀਂ ਪਤਾ ਸਾਨੂੰ।
ਤੁਹਾਨੂੰ ਇੱਕ ਮਿੰਟ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਦਾਂ ਨਾਲ?
ਸਾਨੂੰ ਤਾਂ ਸਰ ਫੋਨ ਆਇਆ, ਜਿਹੜਾ ਇਹਦਾ ਫਾਰਮ ਹਾਊਸ ਤੇ ਮੁੰਡਾ ਰਹਿੰਦਾ ਸੀ ਨਾ, ਉਹਦਾ ਫੋਨ ਆਇਆ ਸੀ ਵੀ ਉਹ ਪਾਪਾ ਦੇ ਨਾਲ ਉਹਨਾਂ ਨੇ ਐਕਸੀਡੈਂਟ ਹੋਇਆ ਤੇ ਤੁਸੀਂ ਇੱਥੇ ਆ ਜਾਓ ਜਲਦੀ ਜਲਦੀ।
ਕੀ ਫੋਨ ਆਇਆ ਸੀ? ਤੇ ਤੁਸੀਂ ਮੌਕੇ ਤੇ ਪਹੁੰਚੇ ਤੇ ਕੀ ਪਤਾ ਲੱਗਾ?
ਅਸੀਂ ਤਾਂ ਮੌਕੇ ਤੇ ਹੁਣ ਇੱਥੇ ਪਹੁੰਚ ਰਹੇ, ਅਸੀਂ ਤਾਂ ਸਾਨੂੰ ਤਾਂ ਕੁਛ ਵੀ ਨਹੀਂ ਪਤਾ ਸਾਨੂੰ ਤਾਂ ਲੱਗਿਆ।
ਸਾਨੂੰ ਤਾਂ ਕੁਛ ਨਹੀਂ ਪਤਾ ਲੱਗਾ।
ਸਾਨੂੰ ਤਾਂ ਪਹਿਲਾਂ ਉੱਥੇ ਅੱਗੇ ਪਹੁੰਚਿਆ, ਇੱਥੇ ਉਹਦਾ ਹੋਈ ਆ ਤੇ ਮੁੜ ਕੇ ਇੱਥੇ ਭੇਜਤਾ ਸਾਨੂੰ, ਇੱਥੇ ਸਿਵਲ ਚ ਆ ਗਏ।
ਸਾਨੂੰ ਕਹਿੰਦੇ ਕਿਤੇ ਨੰਬਰ 2 ਚ ਚੱਲ ਜਾਓ, ਕਦੇ ਗੱਡੀ ਚੱਲ ਜਾਓ।
ਦੱਸਿਆ ਜਾ ਰਿਹਾ ਹੈ ਕਿ ਲੁਧਿਆਣਾ ਦੇ ਧਾਂਦਰਾ ਰੋਡ ਤੇ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਕੁਲਦੀਪ ਸਿੰਘ ਸਾਬਕਾ ਸੰਸਦ ਜਗਦੇਵ ਸਿੰਘ ਤਲਵੰਡੀ ਦਾ ਪੀਏ ਰਹਿ ਚੁੱਕਿਆ ਹੈ ਤੇ ਕੁਝ ਸਮਾਂ ਪਹਿਲਾਂ ਹੀ ਵਿਦੇਸ਼ ਤੋਂ ਆ ਕੇ ਕੁਲਦੀਪ ਸਿੰਘ ਵੱਲੋਂ ਪ੍ਰਾਪਰਟੀ ਦਾ ਕਾਰੋਬਾਰ ਸ਼ੁਰੂ ਕੀਤਾ ਗਿਆ ਸੀ। ਇਸ ਵਾਰਦਾਤ ਨੂੰ ਲੈ ਕੇ ਮੌਕੇ ਤੇ ਪਹੁੰਚੀ ਪੁਲਿਸ ਦਾ ਕੀ ਕਹਿਣਾ, ਹੁਣ ਤੁਹਾਨੂੰ ਇਹ ਵੀ ਸੁਣਾ ਦਿੰਨੇ ਹਾਂ।
ਸ਼ਖਸ ਦੀ
ਮਾਮਲਾ ਸਰ ਹਜੇ ਕੁਝ ਨਹੀਂ ਪਤਾ ਜੀ, ਅਸੀਂ ਤਾਂ ਡੈੱਡ ਬੋਡੀ ਲੈ ਕੇ ਆਏ ਹਾਂ।
ਕੌਣ ਹੈ ਸ਼ਖਸ ਦੀ ਡੈੱਡ ਬੋਡੀ ਲੈ ਕੇ ਆਏ ਹੋ ਔਰ ਕਿੱਥੋਂ ਲੈ ਕੇ ਆਏ ਹੋ?
ਇਹ ਸਰ ਧਾਂਦਰਾ ਰੋਡ ਤੇ ਪੈਂਦਾ, ਇੱਕ ਨਵਾਂ ਬਾਈਪਾਸ ਬਣਿਆ ਜੀ, ਭਾਈ ਜੈਤਾ ਚੌਂਕ ਤੋਂ ਅੱਗੇ ਪੈਂਦਾ ਜੀ।
ਧਾਂਦਰਾ ਰੋਡ ਤੇ ਜੈਤੋ ਚੌਂਕ ਦੇ ਕੋਲ।
ਹਾਂਜੀ। ਬਾਈਪਾਸ।
ਤੇ ਸਰ, ਇਹ ਹੋਇਆ ਕਿਸੇ ਸ਼ਖਸ ਨੂੰ ਮਤਲਬ ਜਿਹਦੀ ਬੋਡੀ ਤੁਸੀਂ ਲੈ ਕੇ ਆਏ ਹੋ?
ਤੁਹਾਨੂੰ ਇਨਫੋਰਮੇਸ਼ਨ ਕੀ ਮਿਲੀ ਸੀਗੀ?
ਸਾਨੂੰ ਤਾਂ ਇਹ ਵੈਸੇ ਉੱਥੇ ਬੰਦਾ ਡਿੱਗਿਆ ਪਿਆ ਕੋਈ ਵੀ ਸੱਟਾਂ ਸੁੱਟਾਂ ਦੇ ਮਾਰ ਗਏ। ਅਸੀਂ ਜਦੋਂ ਮੌਕੇ ਤੇ ਗਏ ਆ, ਬਾਕੀ ਹੁਣ ਵੀ ਅਸੀਂ ਡੈੱਡ ਬੋਡੀ ਲੈ ਕੇ ਆਏ ਆ, ਪੋਸਟਮਾਰਟਮ ਕਰਾਉਣੇ ਆ, ਬਾਕੀ ਦੇਖਦੇ ਹਾਂ ਕਿ ਕੀ ਆਉਂਦਾ ਜੀ।
ਅੱਛਾ, ਇਹ ਲੜਾਈ ਲੱਗ ਰਹੀ। ਇਹ ਉਮਰ ਕਿੰਨੀ ਹੈ ਸ਼ਖਸ ਦੀ?
ਉਮਰ 60-62 ਸਾਲ ਆ ਜੀ ਉਹਦੀ।
ਨਾਮ ਨੂਮ
ਕੀ ਨਾਮ ਕੀ ਹੈ?
ਇਹਦਾ ਕੁਲਦੀਪ ਸਿੰਘ ਆ ਜੀ।
ਕੁਝ ਪਤਾ ਲੱਗਿਆ?
ਕੀ ਕੰਮ ਕਰਦਾ ਸੀਗਾ?
ਇਹਦੇ ਘਰ ਦੇ
ਹੈਂ ਜੀ, ਇਹ ਨਹੀਂ ਪਤਾ ਨਹੀਂ ਜੀ
ਕਿੱਥੇ ਰਹਿਣ ਵਾਲਾ ਜੀ?
ਇਹਦਾ ਮੁੰਡੀਆਂ ਪਿੰਡ ਦੱਸਦੇ ਆ ਜੀ।
ਕੋਈ ਇਹਦੇ ਘਰ ਦਾ ਕੋਈ ਵਾਲੀ ਵਾਰਸ ਆਇਆ?
ਨਹੀਂ, ਹਜੇ ਤੱਕ ਤਾਂ ਸਾਡੇ ਕੋਲ ਤੇ ਕੋਈ ਨਹੀਂ ਆਇਆ, ਬਾਕੀ ਉੱਥੇ ਹੋਣਗੇ ਮੌਕੇ ਤੇ।
ਤੇ ਸਰ ਜਿਹੜੀ
ਆਸ-ਪਾਸ ਦੇ ਲੋਕਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕੀ ਦੱਸਿਆ?
ਹਾਂ ਜੀ, ਕੁਛ ਨਹੀਂ ਦੱਸੀ ਲੋਕਾਂ ਨੂੰ, ਕਹਿੰਦੇ ਅਸੀਂ ਵੀ ਬਾਅਦ ਚ ਹੀ ਆਏ ਆ, ਕਿਸੇ ਨੂੰ ਕੁਛ ਨਹੀਂ ਪਤਾ ਜੀ।
ਨਹੀਂ, ਤੁਸੀਂ ਆਸ-ਪਾਸ ਦੇ ਲੋਕਾਂ ਨਾਲ ਗੱਲ ਕੀਤੀ, ਉਹਨਾਂ
ਉਹ ਕਿੱਥੇ ਕੀਤੀ ਕੀਤੀ
ਕਿੰਨੇ ਵਜੇ ਦੀ ਘਟਨਾ ਸਰ?
ਨੇ ਕੀ ਕਿਹਾ?
ਉਹ ਕਹਿੰਦੇ ਸਾਨੂੰ ਕੁਛ ਨਹੀਂ ਪਤਾ ਜੀ, ਕੋਈ ਪ੍ਰਤੱਖ।
ਕੋਈ ਸੀਸੀਟੀਵੀ ਆਈ ਜੀ ਸਾਹਮਣੇ?
ਹਾਂਜੀ, ਨਹੀਂ, ਸੀਸੀਟੀਵੀ ਹਜੇ ਕੋਈ ਨਹੀਂ, ਸਾਡੀ ਦੂਜੀ ਟੀਮ ਚੈੱਕ ਕਰ ਰਹੀ ਹੈ ਉੱਥੇ।
ਤੇ ਕਿੰਨੇ ਵਜੇ ਦੀ ਘਟਨਾ ਹੈ?
ਆ ਹੁਣ ਤੋਂ ਜਸਟ ਲਾ ਲਓ ਘੰਟਾ ਅੱਧਾ ਡੇਢ ਘੰਟਾ ਪਹਿਲਾਂ ਦੀ।
ਕਿੰਨੇ ਵਜੇ ਦੀ?
ਹੁਣ ਲਾ ਲਓ, ਹੁਣ ਕੀ ਟਾਈਮ ਹੋ ਗਿਆ? 8:30 ਵਜੇ ਦੀ ਗੱਲ ਹੈ ਜੀ।
8:30 ਵਜੇ ਦੀ।
ਹਾਂਜੀ।
ਤੇ ਸਰ, ਜਿਹੜੇ ਸ਼ਖਸ ਨੂੰ ਜਿਸ ਗੱਡੀ 'ਚ ਤੁਸੀਂ ਲੈ ਕੇ ਆਏ ਉਹ ਉਹਦੀ ਗੱਡੀ?